ਰਾਤੋਂ ਰਾਤ ਘੁੰਮ ਗਈ ਗੇਮ, ਕਿਸਾਨਾਂ ਤੇ ਪੁੱਠੀ ਪੈ ਗਈ ਖੇਡ। ਕੇਂਦਰ ਨੇ ਕਰਤੀ ਅਜਿਹੀ ਵੱਡੀ ਕਾਰਵਾਈ, ਚਲਤੀ ਚਾਲ ਫਸਾ ਲਏ ਕਿਸਾਨ। ਤਾਂ ਸਰਵਣ ਸਿੰਘ ਪੰਧੇਰ ਵੀ ਫਿਰ ਗੁੱਸੇ ਦੇ ਵਿੱਚ ਆ ਗਏ, ਅੱਗ ਬਬੂਲੇ ਹੋ ਕੇ ਲਾਈਵ ਹੋ ਗਏ, ਲਾਈਵ ਹੋ ਕੇ ਸਾਰੇ ਕੱਚੇ ਚਿੱਠਿਆਂ ਦੇ ਖੁਲਾਸੇ ਕਰ ਦਿੱਤੇ ਕਿ ਆਖਰ ਕਿਸ ਤਰੀਕੇ ਦੇ ਨਾਲ ਕੇਂਦਰ ਸਾਜ਼ਿਸ਼ ਰਚ ਰਿਹਾ, ਸਾਜ਼ਿਸ਼ ਦੇ ਵਿੱਚ ਕਿਸਾਨਾਂ ਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਆਖਰ ਕਿਹੜੀਆਂ ਸਾਜ਼ਿਸ਼ਾਂ ਨੇ, ਕਿਸ ਤਰੀਕੇ ਦੇ ਨਾਲ ਗੇਮ ਪੁੱਠੀ ਪਈ ਕਿਸਾਨਾਂ ਦੇ ਉੱਤੇ, ਪੂਰੀ ਗੱਲਬਾਤ ਤੁਹਾਨੂੰ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਹੁਣ ਉਹ ਚਾਹੁੰਦੇ ਹੀ ਨਹੀਂ ਵੀ ਕਿਸਾਨਾਂ ਮਜ਼ਦੂਰਾਂ ਦੀ ਖਬਰ ਆਵੇ ਸਾਹਮਣੇ। ਅਸੀਂ ਦੇਖਿਆ ਵੀ ਜਿਹੜੀ ਹੁਣ ਕਣਕ ਦੀ ਫਸਲ ਆ, ਉਹ ਕਿਉਂਕਿ ਹੋਰਨਾਂ ਸੂਬਿਆਂ ਵਿੱਚ ਗਰਮੀ ਜ਼ਿਆਦਾ ਪੈਂਦੀ ਆ, ਪਹਿਲੋਂ ਉੱਥੇ ਪੱਕ ਕੇ ਮੰਡੀਆਂ 'ਚ ਆ ਜਾਂਦੀ ਹੈਗੀ ਆ। ਔਰ ਮੱਧ ਪ੍ਰਦੇਸ਼ ਦੇ ਵਿੱਚ ਕਣਕ ਜਿਹੜੀ ਮੰਡੀਆਂ 'ਚ ਆਈ, ਉੱਥੇ ਬੇਮੌਸਮੀ ਬਰਸਾਤ ਨਾਲ ਕੋਈ ਮੰਡੀਆਂ ਦੀ ਵਿਵਸਥਾ ਇੰਨੀ ਜ਼ਿਆਦਾ ਨਹੀਂ ਹੈਗੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਰ ਤੁਸੀਂ ਕਿਤੇ ਵੀ ਬਹੁਤੀਆਂ ਵੱਡੀਆਂ ਖਬਰਾਂ ਸੋਸ਼ਲ ਮੀਡੀਆ ਤੋਂ ਇਲਾਵਾ ਨਹੀਂ ਦੇਖੀਆਂ ਹੋਣੀਆਂ। ਪੰਜਾਬ ਦੇ ਅੰਦਰ ਬਰਨਾਲਾ, ਬੁਢਲਾਡਾ ਖੇਤਰ ਦੇ ਵਿੱਚ ਕਣਕ ਤੋਂ ਪਹਿਲਾਂ ਕੁਝ ਬੇਮੌਸਮੀ ਬਾਰਿਸ਼ ਕੁਝ ਥਾਵਾਂ ਤੇ ਕਹਿ ਲਓ ਗੜੇਮਾਰੀ ਵੀ ਤੁਹਾਨੂੰ ਦੇਖਣ ਨੂੰ ਨਜ਼ਰ ਆਈ, ਪਰ ਮੇਨ ਸਟ੍ਰੀਮ ਮੀਡੀਆ ਤੇ ਇਹ ਗੱਲਾਂ ਨਹੀਂ ਸੀ ਹੈਗੀਆਂ। ਤੁਸੀਂ ਇਦਾਂ ਰੂਪਨਗਰ, ਮੋਹਾਲੀ, ਪੁਆਧ ਦੇ ਖੇਤਰ ਦੇ ਵਿੱਚ ਬਰਸਾਤ ਹੋਈ ਆ, ਉਹਦੇ ਨਾਲ ਕਣਕ ਦੇ ਨੁਕਸਾਨ ਹੋਇਆ, ਉਹ ਵੀ ਖਬਰਾਂ ਬਾਹਲੀਆਂ ਤੁਸੀਂ ਮੇਨ ਸਟ੍ਰੀਮ ਮੀਡੀਆ ਤੇ ਨਹੀਂ ਦੇਖਣੀਆਂ ਹੈਗੀਆਂ। ਮੰਡੀਆਂ 'ਚ ਕਣਕ ਆ ਗਈ ਹੁਣ ਮਾਲਵੇ ਦੀਆਂ ਦੇ ਵਿੱਚ, ਯਾਨੀ ਮੰਡੀਆਂ ਦੀ ਕੋਈ ਖਬਰ ਤੁਹਾਨੂੰ ਟੀਵੀ ਚੈਨਲਾਂ ਤੇ ਨਜ਼ਰ ਨਹੀਂ ਆਊ ਵੀ ਕਿਸਾਨ ਵਿਸਾਖੀ ਦੀ ਰਾਤ ਅੱਜ ਦੀਆਂ ਰਾਤਾਂ ਵੀ ਉੱਥੇ ਕੱਟ ਲੈਣ, ਜਾਂ ਕਿਸਾਨਾਂ ਨੂੰ ਢੇਰੀ ਦਾ ਜੇ ਫਾਰਮ ਆੜ੍ਹਤੀਏ ਦੇ ਰਹੇ ਆ ਕਿ ਨਹੀਂ ਦੇ ਰਹੇ, ਕੀ ਸਮੱਸਿਆਵਾਂ ਨੇ। ਯਾਨੀ ਕਦੀ ਵੀ ਆੜ੍ਹਤੀਆਂ ਨੇ ਕਦੀ ਵੀ ਕਿਸਾਨਾਂ ਨੂੰ ਢੇਰੀ ਦਾ ਜੇ ਫਾਰਮ ਨਹੀਂ ਦਿੱਤਾ। ਔਰ ਲਗਭਗ ਸਾਡਾ ਦਾਅਵਾ ਵਾ, ਸਰਦਾਰ ਭਗਵੰਤ ਮਾਨ ਦੀ ਸਰਕਾਰ ਨੂੰ ਚੈਲੰਜ ਕਰਕੇ ਦਾਅਵਾ ਵਾ ਵੀ ਲਗਭਗ ਪਚਾਨਵੇਂ ਪਰਸੈਂਟ ਮਾਰਕੀਟ ਕਮੇਟੀਆਂ ਨਾ ਮੌਕੇ ਤੇ ਰਲਦੀਆਂ ਔਰ ਆੜ੍ਹਤੀਏ ਜੇ ਫਾਰਮ ਨਹੀਂ ਦਿੰਦੇ। ਜੇ ਫਾਰਮ ਦੇ ਅਨੁਸਾਰ ਜਿਹੜੀ ਕਿਸਾਨਾਂ ਕੋਲੇ ਆੜ੍ਹਤ ਨਹੀਂ ਕੱਟੀ ਜਾਂਦੀ। ਅੱਜ ਮੰਡੀਆਂ 'ਚ ਕੰਮ ਚੱਲ ਰਿਹਾ, ਕਿਸਾਨਾਂ ਕੋਲੇ ਆੜ੍ਹਤ ਲੈਣ ਦਾ ਆਪਣਾ ਆੜ੍ਹਤੀਏ ਦਾ ਕੋਈ ਅਧਿਕਾਰ ਹੀ ਨਹੀਂ ਹੈਗਾ, ਕਿਉਂਕਿ ਜਿਹੜੀ ਟਰਾਲੀ ਤੋਂ ਲਵਾਈ ਆ ਉਹ ਸਾਨੂੰ ਪੈਣੀ ਆ ਔਰ ਸਫਾਈ ਸਾਨੂੰ ਪੈਣੀ ਆ, ਇਹ ਦੋ ਚੀਜ਼ਾਂ ਸਾਨੂੰ ਪੈਣੀਆਂ ਹੁੰਦੀਆਂ ਸੀ। ਇਹ ਲੇਬਰ ਹੁੰਦੀ ਸਾਡੀ ਜਿਹੜੀ ਕੱਟੀ ਜਾਂਦੀ ਹੈਗੀ ਆ। ਔਰ ਇਹ ਤੋਂ ਗਾਂਹ ਜਿਹੜੀ ਭਰਾਈ ਆ ਤੇ ਬੋਰੀਆਂ ਦੀ ਸਵਾਈ ਜਾਂ ਲੋਡਿੰਗ ਆ, ਇਹ ਸਰਕਾਰ ਨੂੰ ਪੈਂਦੀ, ਜਿਹੜੇ ਵਪਾਰੀ ਹੋਣ ਉਧਰੋਂ ਇਹਨਾਂ ਨੂੰ ਪੈਸੇ ਮਿਲਦੇ ਹੈਗੇ ਆ। ਪਰ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਗੱਲਾਂ ਦਾ ਕੋਈ ਜ਼ਿਕਰ ਤੁਸੀਂ ਵੇਖੋਗੇ ਮੇਨ ਸਟ੍ਰੀਮ ਮੀਡੀਆ ਤੇ ਕਦੀ ਹੋਊਗਾ ਨਾ। ਕਰ ਕਿਉਂ ਕਰਨਗੇ ਉਹ? ਉਹ ਮੰਡੀਆਂ ਹੁਣ ਜਾਣਾ ਹੀ ਨਹੀਂ ਉਹਨਾਂ ਨੇ, ਉਧਰ ਕਿਉਂ? ਹੁਣ ਦੂਸਰਾ ਪੱਖ ਇਹਦਾ ਵੀ ਜੋ ਕੁਝ ਸ਼ੰਭੂ ਤੇ ਖਨੌਰੀ ਤੇ ਹੋਇਆ, ਜੋ ਮੋਦੀ ਤੇ ਅਮਿਤ ਸ਼ਾਹ ਨੇ ਰਲ ਕੇ ਜ਼ਬਰ ਢਾਇਆ, ਉਸ ਜ਼ਬਰ ਵਾਲੇ ਮੁੱਦੇ ਜਿਹੜੇ ਲੋਕਾਂ ਦੇ ਦਿਲਾਂ ਦੇ ਅੰਦਰ ਆ, ਜਿਹੜੇ ਲੋਕ ਸੁਲਗ ਰਹੇ ਨੇ, ਉਹਦੇ ਨਾਲ ਜੁੜੀਆਂ ਹੋਈਆਂ ਗੱਲਾਂ, ਉਹ ਜਿਹੜਾ ਵਾ ਹੁਕਮ ਆਏ ਨੇ ਦਿੱਲੀ ਤੋਂ ਬਾਹਰੋਂ ਕਾਰਪੋਰੇਟ ਦੇ ਨੇ ਵੀ ਇਹ ਗੱਲਾਂ ਮੀਡੀਆ ਦੇ ਵਿੱਚੋਂ ਇਹ ਮੁੱਦੇ ਨੂੰ ਗਾਇਬ ਕਿੱਦਾਂ ਕੀਤਾ ਜਾ ਸਕੇ। ਭਾਵੇਂ ਸਾਰਾ ਮੀਡੀਆ ਨਹੀਂ ਮਾੜਾ ਕਿਹਾ ਜਾ ਸਕਦਾ, ਉਹਦੇ ਤੇ ਜ਼ੋਰ ਲੱਗਾ ਹੋਇਆ। ਔਰ ਜੋ ਕੁਝ ਪੰਜ ਨੂੰ ਹੋਇਆ, ਚੰਡੀਗੜ੍ਹ ਜਾਣ ਲੱਗੇ ਕਿਸਾਨਾਂ ਨਾਲ ਜੋ ਕੁਝ ਹੋਇਆ ਉਹ ਮੁੱਦਾ, ਔਰ ਜੋ ਬਠਿੰਡੇ ਚੌਂਤਾ ਆਦਰਸ਼ ਸਕੂਲ ਜਿਹੜਾ ਜੋ ਕੁਝ ਉੱਥੇ ਹੋਇਆ, ਵੀ ਇਹ ਗੱਲਾਂ ਕਿਵੇਂ ਰੋਲੀਆਂ ਜਾਣ, ਕਿਵੇਂ ਰੋਲੀਆਂ ਜਾਣ, ਇਹ ਗੱਲਾਂ ਨੂੰ ਹੁਣ ਦੇਖਿਆ ਜਾ ਰਿਹਾ। ਇਹਦੇ ਨਾਲ ਦੀ ਨਾਲ ਨਸ਼ਿਆਂ ਵਾਲਾ ਜਿਹੜਾ ਜਿਹੜਾ ਇਹ ਨਸ਼ਿਆਂ ਦਾ ਯੁੱਧ ਨਸ਼ਿਆਂ ਵਿਰੁੱਧ ਸੀ, ਇਹ ਕਿਸਮ ਦਾ ਫੇਲ ਹੁੰਦਾ ਨਜ਼ਰ ਆ ਗਿਆ। ਹੁਣ ਲੋਕਾਂ ਦੇ ਸਾਹਮਣੇ ਅਸਲ ਸਚਾਈ ਸਾਹਮਣੇ ਆਉਂਦਾ ਵੀ ਵੀ ਪਿੰਡਾਂ ਦੇ ਵਿੱਚ ਕੋਈ ਨਸ਼ਿਆਂ ਦੀ ਸਪਲਾਈ ਲਾਈਨ ਨਹੀਂ ਟੁੱਟੀ ਹੈ, ਨਾ ਟੁੱਟੂਗੀ। ਜਿਸ ਤਰੀਕੇ ਨਾਲ ਇਹ ਕਰ ਰਹੇ ਨੇ, ਇਹ ਵੀ ਨੰਗਾ ਹੋ ਗਿਆ ਪਾਜ। ਔਰ ਫਿਰ ਇਹਨਾਂ ਦਾ ਬੁਲਡੋਜ਼ਰ ਜਿਹੜਾ ਯੂਪੀ ਦੀ ਤਰਜ਼ ਤੇ ਲੈ ਕੇ ਆਉਂਦਾ ਸੀ, ਜੋਗੀ ਸਰਕਾਰ ਦੀ ਤਰਜ਼ ਤੇ, ਜਿਹੜਾ ਅਮਿਤ ਸ਼ਾਹ ਤੇ ਮੋਦੀ ਦੇ ਕਹਿਣ ਤੇ ਪੰਜਾਬ ਚ ਆਇਆ ਸੀ, ਉਹਦੇ ਪਿੱਛੇ ਕੁਝ ਸਿਆਸੀ ਮਨੋਰਥ ਸੀਗੇ, ਕੁਝ ਨਿਸ਼ਾਨੇ ਸੀਗੇ, ਜਿਹੜਾ ਵੀ ਇੱਧਰ ਰੌਲਾ ਪਵਾ ਕੇ ਜਿਵੇਂ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨੂੰ ਕੁਚਲਣਾ, ਉਹ ਲਹਿਰ ਤੇ ਹਮਲਾ ਕਰਨਾ ਸੀ, ਉਹ ਕਰ ਲਿਆ। ਉਹ ਬੁਲਡੋਜ਼ਰ ਵੀ ਹੁਣ ਠੰਡਾ ਹੁੰਦਾ ਦਿਖ ਰਿਹਾ, ਜੋ ਅਸੀਂ ਦੇਖ ਰਹੇ ਹਾਂ। ਔਰ ਹੁਣ ਕੇਂਦਰ, ਪੰਜਾਬ ਤੇ ਕੌਮਾਂਤਰੀ ਪੱਧਰ ਦੀਆਂ ਏਜੰਸੀਆਂ ਜਿਵੇਂ ਉਹ ਐਨਾਲਿਸਿਸ ਕਰ ਰਹੇ ਨੇ, ਭਰਾਓ ਕੱਲਾ ਇਹਨੂੰ ਛੋਟੇ ਦਿਮਾਗ ਨਾਲ ਨਾ ਵੇਖਿਓ, ਪੂਰੀ ਦੁਨੀਆ ਦਾ ਉਹ ਐਨਾਲਿਸਿਸ ਕਰਦੇ ਨੇ ਪੂਰੀ ਕੌਮਾਂਤਰੀ ਪੱਧਰ ਤੇ, ਕਿਹੜੀ ਕਿਹੜੀਆਂ ਕੌਮੀਤਾਵਾਂ, ਕਿਹੜੇ ਕਿਹੜੇ ਖਿੱਤੇ ਸੰਘਰਸ਼ ਪੱਖੋਂ ਅੱਗੇ ਜਾਂਦੇ ਨੇ, ਸੰਘਰਸ਼ ਪੱਖੋਂ ਬਹੁਤ ਤਿੱਖੇ ਲੜਾਈ ਲੜਦੇ ਨੇ, ਉਹਨਾਂ ਖਿੱਤਿਆਂ ਦੀ ਉਹਨਾਂ ਸ਼ਨਾਖਤ ਕਰ ਲਈ ਆ ਕਾਰਪੋਰੇਟ ਨੇ, ਔਰ ਉਹਨਾਂ ਦੇ ਦੁਆਲੇ ਉਹ ਲਾਲ ਲਕੀਰ ਲਾ ਕੇ ਹੁਣ ਫੈਸਲੇ ਕਰਕੇ ਲੜ ਰਹੇ ਨੇ ਵੀ ਇਹਨਾਂ ਨੂੰ ਕਿੱਦਾਂ ਚੁੱਪ ਕਰਾਇਆ ਜਾ ਸਕੇ। ਮਸਲਨ ਤੁਸੀਂ ਦੇਖਿਆ ਹੀ ਹੋਊਗਾ ਉੱਤਰ ਪੂਰਬ ਦੇ ਸੂਬੇ ਆ, ਜਿਵੇਂ ਮਣੀਪੁਰ ਦੇ ਵਿੱਚ ਭਾਜਪਾ ਨੇ ਅੱਗ ਲਾਈ ਆ, ਤੁਹਾਨੂੰ ਪਤਾ ਲੜ ਰਹੇ ਨੇ ਪਿਛਲੇ ਲਗਭਗ ਸੱਤਰ ਪਝੱਤਰ ਸਾਲਾਂ ਤੋਂ ਸੰਘਰਸ਼ ਰਤ ਨੇ, ਉਹ ਉਹ ਕਿਵੇਂ ਸਾਂਭੇ ਜਾਣ। ਆਦੀਵਾਸੀ ਜੰਗਲ ਦੇ ਏਰੀਏ ਵਿੱਚ ਜੋ ਸੰਘਰਸ਼ ਕਰ ਰਹੇ ਨੇ ਆਪਾਂ ਜਾਣਦੇ ਹੈਗੇ ਆ।
ਔਰ ਜਿਹੜੇ ਜਿਹੜੇ ਖਿੱਤਿਆਂ ਤੇ ਸੰਘਰਸ਼ ਹੁੰਦਾ, ਜਿਵੇਂ ਅਫਗਾਨਿਸਤਾਨ ਨੂੰ, ਅਫਗਾਨਿਸਤਾਨ ਦੀ ਜਿਹੜੀ ਕੌਮ ਸੀ ਉਹ ਕਦੀ ਵੀ ਕਾਰਪੋਰੇਟ ਨੂੰ, ਉਹਨਾਂ ਦੀਆਂ ਆਪਣੀਆਂ ਕੁਝ ਸਮੱਸਿਆ ਹੋਣਗੀਆਂ, ਆਡਿਆ ਐ ਆਉਣ ਨਹੀਂ ਦਿੱਤਾ, ਉਹਨਾਂ ਨੂੰ ਕਿਵੇਂ ਪੱਥਰ ਯੁੱਗ ਵਿੱਚ ਲੈ ਕੇ ਜਾਣਾ। ਇਵੇਂ ਸਾਡਾ ਪੰਜਾਬੀਆਂ ਦਾ, ਪੂਰੇ ਪੰਜਾਬੀ ਜਿਵੇਂ ਕਿਸਾਨਾਂ, ਮਜ਼ਦੂਰਾਂ ਔਰ ਕਾਰਪੋਰੇਟ ਦੀਆਂ ਨੀਤੀਆਂ ਦੇ ਖਿਲਾਫ ਜਿਵੇਂ ਨਿੱਤਰ ਕੇ ਆ ਰਹੇ ਨੇ, ਇਹ ਵੱਡੀ ਸਮੱਸਿਆ ਵਾ। ਇਹ ਪੰਜਾਬੀਆਂ ਦਾ ਬਿਲਾ ਕੀਤਾ ਜਾ ਰਿਹਾ। ਦੇਸ਼ ਅੰਦਰ ਕੌਮਾਂਤਰੀ ਪੱਧਰ ਤੇ ਪੰਜਾਬ ਦੀਆਂ ਏਜੰਸੀਆਂ ਓਪਨਲੀ ਦੱਸਦੀਆਂ ਨੇ ਵੀ ਜੇ ਪੰਜਾਬ ਨੂੰ ਤੁਸੀਂ ਨਾ ਸਾਂਭਿਆ ਔਰ ਵੀ ਇਹ ਤੁਹਾਡੇ ਲਈ ਖਤਰਾ ਖੜਾ ਕਰ ਦੂਗਾ। ਇਹ ਭਾਵੇਂ ਕੋਈ ਅਜਿਹੀ ਗੱਲ ਨਹੀਂ, ਜਿਸ ਜਿਸ ਮੁਲਕ ਦੇ ਵਿੱਚ ਸੰਵਿਧਾਨ ਕਾਨੂੰਨ ਹੋਵੇ, ਜਿਹਦੀ ਜਿਹਦੀ ਡੈਮੋਕ੍ਰੇਸੀ ਦੀਆਂ ਗੱਲਾਂ ਕੀਤੀਆਂ ਜਾਣ, ਔਰ ਅਸੀਂ ਮੁਲਕ ਨੂੰ ਬਚਾਉਣ ਵਾਲੇ, ਵੀ ਮੁਲਕ ਕਿਸਾਨਾਂ ਮਜ਼ਦੂਰਾਂ ਨਾਲ ਬਣਦਾ ਹੈਗਾ, ਆਮ ਦੁਕਾਨਦਾਰਾਂ ਨਾਲ ਬਣਦਾ ਹੁੰਦਾ, ਆਮ ਰੇਹੜੀ ਫੜੀ ਵਾਲਿਆਂ ਨਾਲ, ਆਮ ਚਾਹੇ ਡਰਾਈਵਰ ਖੇਤਰ ਦੇ ਲੋਕ ਹੋਣ, ਚਾਹੇ ਛੋਟੇ-ਮੋਟੇ ਕਾਰੋਬਾਰ ਕਰਦੇ ਹੋਣ, ਉਹਨਾਂ ਨਾਲ ਬਣਦਾ। ਅਸੀਂ ਉਹਨਾਂ ਦੇ ਆਵਾਜ਼ ਚੁੱਕਣ ਵਾਲੇ ਲੋਕਾਂ ਨੂੰ ਦੇਸ਼ ਲਈ ਖਤਰਾ ਦੱਸਿਆ ਜਾ ਰਿਹਾ ਕੌਮਾਂਤਰੀ ਤੇ ਕੌਮੀ ਤੇ ਪੰਜਾਬ ਦੀਆਂ ਏਜੰਸੀਆਂ ਵੱਲੋਂ ਅੰਦਰ ਖਾਤੇ, ਔਰ ਉਹਨਾਂ ਦੇ ਖਿਲਾਫ ਪੂਰੀ ਤਰ੍ਹਾਂ ਪਰਸੈਪਸ਼ਨ ਬਣਾਈ ਜਾ ਰਹੀ ਆ ਸਾਡੇ ਵਿਰੁੱਧ ਵੀ ਇਹ ਮੁੱਦਿਆਂ ਨੂੰ ਕਿਵੇਂ ਰੋਲਿਆ ਜਾ ਸਕੇ। ਸੋ ਇਸ ਕਰਕੇ ਭਰਾਓ, ਅਸੀਂ ਵੱਖ-ਵੱਖ ਸਮੇਂ ਸੋਸ਼ਲ ਮੀਡੀਆ ਤੇ ਆਉਂਦੇ ਹੈਗੇ ਆ ਔਰ ਤੁਹਾਡੇ ਸਾਹਮਣੇ ਗੱਲ ਰੱਖਦੇ ਹੈਗੇ ਆ। ਹੁਣ ਜਿਹੜਾ ਚੱਲ ਰਿਹਾ ਦੇਖੋ ਨਾ, ਇਹ ਅੱਜ ਦਾ ਨਹੀਂ, ਪੂਰੇ ਪੰਜਾਬ ਅੰਦਰ ਸਿਆਸਤਦਾਨਾਂ ਦਾ ਕ੍ਰਾਈਸਿਸ ਰਿਹਾ। ਇਹ ਕਦੀ ਸੀਰੀਅਸ ਨਾ ਮੀਡੀਆ ਸਾਡੇ ਤੇ ਸੀਰੀਅਸ ਚਰਚਾ ਹੋਣੀ ਆ, ਨਾ ਸਾਡੀਆਂ ਵਿਰੋਧੀ ਧਿਰਾਂ ਨੇ ਪੰਜਾਬ ਦੀਆਂ, ਨਾ ਸਰਕਾਰ ਨੇ ਕਿਸੇ ਸੰਜੀਦਾ ਮੁੱਦੇ ਤੇ ਚਰਚਾ ਕਰਨੀ ਆ। ਦੇਖੋ ਨਾ ਹੁਣ ਇਹ ਤੁਹਾਨੂੰ ਲੱਗਦਾ ਜਿਹੜੇ ਵੀ ਕੋਈ ਪੰਜਾਬ ਦੇ ਅੰਦਰ ਕਿਸੇ ਤੇ ਵੀ ਹਮਲਾ ਹੋਵੇ, ਮਨੋਰੰਜਨ ਕਾਲੀਏ ਤੇ ਹਮਲਾ ਹੋਇਆ, ਦੁਖਦ ਆ। ਬਹੁਤ ਸਾਰੇ ਗ੍ਰਨੇਡ ਜਿਹੜੇ ਪੰਜਾਬ ਦੇ ਅੰਦਰ ਆ ਰਹੇ ਨੇ ਥਾਣਿਆਂ ਤੇ ਦੂਜੇ ਤੀਜੇ, ਸਮਝਣਾ ਪਊ ਵੀ ਹੋ ਵੀ ਰਿਹਾ ਜਾਂ ਆਪ ਹੀ ਸਾਜ਼ਿਸ਼ ਦਾ ਇੱਕ ਪਾਤਰ ਚੱਲਿਆ ਜਾ ਰਿਹਾ ਵਾ, ਇਹ ਵੀ ਸੋਚਣ ਵਾਲੀ ਗੱਲ ਹੈ ਨਾ। ਮਸਲਨ ਹੁਣ ਬਾਜਵਾ ਸਾਹਿਬ ਕਹਿਣ ਵਿਰੋਧੀ ਧਿਰ ਨੂੰ ਹੱਕ ਹੁੰਦਾ ਵਾ ਆਪ ਦੀ ਗੱਲ ਕਰਨ ਦਾ, ਉਹਨਾਂ ਨੇ ਗੱਲ ਕਰ ਦਿੱਤੀ ਵੀ ਉਹਨਾਂ ਦਾ ਸ਼ੰਕਾ ਵਾ ਵੀ ਐ ਹੋ ਸਕਦਾ ਪੰਜਾਹ ਹੋਰ ਨੇ ਬਈ। ਔਰ ਦੇਖੋ ਇੰਨਾ ਛੋਟੇ ਕੱਦ ਦਾ ਮੁੱਖ ਮੰਤਰੀ ਪਰਸਨਲ, ਇੱਕ ਤਾਂ ਲਾ ਕਾਨੂੰਨ ਹੈ ਨਾ ਵੀ ਜੇ ਕਿਸੇ ਵਿਰੋਧੀ ਧਿਰ ਦੇ ਨੇਤਾ ਨੇ ਬਿਆਨ ਦਿੱਤਾ, ਉੱਤੇ ਲਾ ਕਾਨੂੰਨ ਦੇ ਅਦਾਰੇ ਦੇਖ ਲੈਣ, ਜੇ ਉਹ ਲਾ ਕਾਨੂੰਨ ਚ ਆਉਂਦਾ ਉਹ ਆਪਦੀ ਕਾਰਵਾਈ ਕਰਨ। ਇੱਕ ਪਰਸਨਲ ਤੌਰ ਤੇ ਮੁੱਖ ਮੰਤਰੀ ਫਿਰ ਕਰਵਾਵੇ, ਉਹ ਚੋਂ ਨਿਕਲਣਾ ਪਾਉਣਾ ਕੁੱਖ ਨਹੀਂ। ਇਹ ਡਰਾਮਾ ਮੰਨ ਲਓ ਮੀਡੀਆ 'ਚ ਹੁੰਦਾ ਰਹੇ, ਮੇਨ ਸਟ੍ਰੀਮ ਮੀਡੀਆ 'ਚ ਸਾਰਾ, ਭਾਵੇਂ ਮੀਡੀਆ ਨੂੰ ਮਾੜਾ, ਪਰ ਤੁਹਾਨੂੰ ਕੀ ਮਿਲੂਗਾ ਲੋਕੋ ਮੈਨੂੰ ਦੱਸੋ, ਤੁਹਾਡਾ ਮੁੱਦਾ ਕਿਹੜਾ ਹੋ ਗਿਆ?
ਉਹ ਕਹੇ ਵੀ ਇੰਨੇ ਆਏ ਆ, ਉਹ ਕਹਿਣ ਵੀ ਇਹਨੇ ਗੁੰਮਰਾਹ ਕੀਤਾ ਵਾ, ਦਹਿਸ਼ਤ ਪਾਉਣਾ ਚਾਹੁੰਦਾ। ਇਸ ਮੁੱਦੇ ਚੋਂ ਨਿਕਲਣ ਪਾਉਣ ਵਾਲਾ ਕੁਝ ਵੀ ਨਹੀਂ ਹੈਗਾ। ਅਸਲ ਲੋਕਾਂ ਦੇ ਮੁੱਦੇ, ਜਿਹੜੇ ਮੁੱਦੇ ਤੇ ਬਾਜਵਾ ਸਾਹਿਬ ਨੂੰ ਵੀ ਠੋਕ ਵਜਾ ਕੇ ਗੱਲ ਕਰਨੀ ਚਾਹੀਦੀ, ਨਹੀਂ ਕੀਤੀ। ਕਿਉਂ ਕਰਨ? ਉਹਨਾਂ ਨੂੰ ਲੱਗਦਾ ਵੀ ਸਾਡੀਆਂ ਇੰਡਸਟਰੀ ਦੀਆਂ ਵੋਟਾਂ ਟੁੱਟ ਜਾਣੀਆਂ ਨੇ। ਜਿਹੜਾ ਪਾਣੀ ਪ੍ਰਦੂਸ਼ਣ ਰੋਕਥਾਮ ਨਿਯੰਤਰਣ ਸੋਧ ਐਕਟ ਦੋ ਹਜ਼ਾਰ ਚੌਵੀ ਸੀਗਾ, ਇੱਥੇ ਬਾਜਵਾ ਸਾਹਿਬ ਨੇ ਕਿੰਨਾ ਰੌਲਾ ਪਾਤਾ, ਸ਼ਹਿਰਾਂ ਦੀਆਂ ਵੋਟਾਂ ਲੈਣੀਆਂ। ਇਹ ਛੋਟੀ ਗੱਲ ਥੋੜੀ ਆ। ਲਗਾਤਾਰ ਅਸੀਂ ਬੋਲਦੇ ਰਹਾਂਗੇ, ਮੁੱਖ ਮੰਤਰੀ ਸਾਹਿਬ ਛੱਡਣ ਵਾਲੇ ਨਹੀਂ ਹੈ, ਲੁਕਾ ਕੇ ਭਾਵੇਂ ਤੁਸੀਂ ਪਾਸ ਕਰ ਲਿਆ, ਕਿਉਂਕਿ ਜਿਹੜਾ ਪੰਜਾਬ ਕੈਂਸਰ ਨਾਲ ਪੀੜਤ ਆ, ਮਾਝੇ ਦੇ ਪਿੰਡਾਂ 'ਚ ਵੀ ਕੋਈ ਪਿੰਡ ਨਹੀਂ ਬਚਿਆ ਹੋਣਾ ਜਿੱਥੇ ਕੈਂਸਰ ਦਾ ਮਰੀਜ਼ ਨਾ ਹੋਵੇ, ਔਰ ਜਿਵੇਂ ਸ਼ੂਗਰ ਦੇ ਮਰੀਜ਼ ਨਾ ਹੋਣ, ਜਿਵੇਂ ਹੈਪੇਟਾਈਟਸ ਬੜੇ ਕਿਸਮ ਦੇ ਆ, ਕਾਲਾ ਪੀਲੀਆ, ਭਿਆਨਕ ਬਿਮਾਰੀਆਂ ਨਾਲ ਗ੍ਰਸਤ ਨੇ ਲੋਕ। ਇਹ ਕਾਹਦੇ ਕਰਕੇ? ਸਾਡਾ ਵਾਤਾਵਰਨ, ਇਹ ਤੋਂ ਕਹਾਂ ਜਿਹੜੀ ਆ ਸਾਡਾ ਹੇਠਲਾ ਪਾਣੀ ਪੀਣ ਵਾਲਾ ਬਹੁਤ ਗੰਦਾ ਹੋ ਗਿਆ, ਔਰ ਉਸ ਗੰਦਗੀ ਦੇ ਵਿੱਚ ਅਸੀਂ ਕਦੀ ਫਿਰ ਦੁਬਾਰਾ ਇੰਡਸਟਰੀ ਦੇ ਵਿਰੋਧੀ ਨਹੀਂ ਹੋਏ, ਇੰਡਸਟਰੀ ਦਾ ਕਦੀ ਵਿਰੋਧ ਨਹੀਂ ਕਰਦੇ ਸੀ। ਪਰ ਜਿਹੜੀ ਇੰਡਸਟਰੀ ਮਨੁੱਖਤਾ ਨੂੰ ਮਾਰ ਦੇਵੇ, ਖਾਸ ਕਰਕੇ ਕੱਪੜਾ ਰੰਗਣ ਵਾਲੀਆਂ, ਜਿਹੜੇ ਜਿਹੜੇ ਕੈਮੀਕਲ ਵਾਲਾ ਪਾਣੀ ਦਰਿਆਵਾਂ 'ਚ ਪਾਉਂਦੇ, ਚਾਹੇ ਬੁੱਢਾ ਨਾਲਾ ਪਾਵੇ, ਚਾਹੇ ਹੇਠਾਂ ਜ਼ਮੀਨ ਹੇਠ ਪਾਣੀ ਪਵੇ, ਚਾਹੇ ਆ ਅੰਮ੍ਰਿਤਸਰ ਦੇ ਵਿੱਚ ਮਜੀਠਾ ਰੋਡ ਤੇ ਜਿੰਨੀਆਂ ਫੈਕਟਰੀਆਂ ਬਣੀਆਂ, ਇਹ ਸਾਡਾ ਜਿਹੜਾ ਗੰਦਾ ਬਰਸਾਤੀ ਨਾਲਾ ਉਹਦੇ ਵਿੱਚ ਪਾਣੀ ਪਾਈ ਜਾਣ, ਠੀਕ ਆ। ਅਮਰ ਕਲਰ ਇੱਕ ਫੈਕਟਰੀ ਆ ਅੰਮ੍ਰਿਤਸਰ ਦੇ ਵਿੱਚ, ਜਿੱਥੇ ਲਾਗੇ ਪ੍ਰਦੂਸ਼ਣ ਕੰਟਰੋਲ ਬੋਰਡ, ਕੰਟਰੋਲ ਤਾਂ ਕੱਢ ਹੀ ਦਿਓ, ਪ੍ਰਦੂਸ਼ਣ ਬੋਰਡ ਹੀ ਆ, ਹੈ ਨਹੀਂ ਉਹਦਾ ਕੋਈ ਕੰਟਰੋਲ। ਉੱਥੇ ਉਹ ਅਦਾਰਾ ਹੈਗਾ ਵਾ, ਉਹਦੇ ਲਾਗੇ ਅਮਰ ਕਲਰ ਆ, ਉਹ ਫੈਕਟਰੀ ਪੰਜਾਬ ਵਿੱਚ ਲੱਗ ਹੀ ਨਹੀਂ ਸਕਦੀ, ਤਿੰਨਾਂ ਸਰਕਾਰਾਂ ਵੇਲੇ ਲੱਗੀ ਰਹੀ ਆ। ਸੋ ਉਹਨਾਂ ਉਹਨਾਂ ਨੂੰ ਦੋਸ਼ੀ ਮੰਨਦੇ ਆ ਵੀ ਪਹਿਲੋਂ ਸਜ਼ਾ ਸੀ ਇੱਕ ਤੋਂ ਛੇ ਸਾਲ ਦੀ, ਵੀ ਜਿਹੜਾ ਕੋਈ ਪਾਣੀ ਸਾਡੇ ਕੁਦਰਤੀ ਸਰੋਤਾਂ ਵਿੱਚ ਗੰਦਾ ਪਾਣੀ ਪਾਊਗਾ ਜਾਂ ਜ਼ਮੀਨ ਹੇਠ ਗੰਦਾ ਪਾਣੀ ਸੁੱਟੂਗਾ, ਉਹਨੂੰ ਇੱਕ ਤੋਂ ਲੈ ਕੇ ਛੇ ਸਾਲ ਤੱਕ ਦੀ ਐਫ ਆਈ ਆਰ ਹੋ ਕੇ ਸਜ਼ਾ ਹੋ ਸਕਦੀ ਸੀ। ਮੋਦੀ ਤੇ ਅਮਿਤ ਸ਼ਾਹ ਨਾਲ ਰਲ ਕੇ ਭਗਵੰਤ ਮਾਨ ਜੀ, ਤੁਸੀਂ ਤੁਸੀਂ ਪਾਪ ਕਮਾਇਆ ਪੰਜਾਬੀਆਂ ਨਾਲ, ਔਰ ਤੁਸੀਂ ਉਹ ਸਜ਼ਾ ਖਤਮ ਕਰ ਦਿੱਤੀ। ਪੰਦਰਾਂ ਹਜ਼ਾਰ ਤੋਂ ਕੱਲ ਪੰਦਰਾਂ ਲੱਖ ਤੱਕ ਦਾ ਜੁਰਮਾਨਾ ਕੱਲਾ ਰੱਖਤਾ। ਇਹ ਕਿਸੇ ਨੂੰ ਦੇਣਾ ਕਿੰਨਾ ਔਖਾ ਹੈਗਾ। ਤੁਸੀਂ ਸ਼ਰੇਆਮ ਇਜਾਜ਼ਤ ਦੇ ਦਿੱਤੀ ਵੀ ਪੰਜਾਬੀਆਂ ਨੂੰ ਜ਼ਹਿਰੀਲਾ ਪਾਣੀ ਪਿਆ ਪਿਆ ਕੇ ਮਾਰ ਦਿਓ, ਵੀ ਤੁਹਾਡੀ ਸਰਕਾਰ ਨੇ ਕੁਛ ਨਹੀਂ ਕਰਨਾ। ਲੁਧਿਆਣੇ ਵਾਲੀ ਇਲੈਕਸ਼ਨ ਜਿੱਤਣੀ ਇਕੱਲੀ, ਲੁਧਿਆਣੇ ਦਾ ਇਲੈਕਸ਼ਨ ਜਿੱਤਣੀ ਆ ਇੰਡਸਟਰੀ ਨੂੰ। ਔਰ ਭਗਵੰਤ ਮਾਨ ਇਹ ਕਹਿੰਦਾ ਵੀ ਨਾ ਕਿਸਾਨਾਂ ਦੀ ਲੋੜ, ਨਾ ਮਜ਼ਦੂਰਾਂ ਦੀ ਲੋੜ, ਨਾ ਦੁਕਾਨਦਾਰਾਂ ਦੀ ਲੋੜ, ਨਾ ਰੇਹੜੀ ਫੜੀ ਵਾਲਿਆਂ ਦੀ, ਕੱਲੀ ਕਾਰਪੋਰੇਟ ਦੀ ਲੋੜ ਆ, ਅਮਿਤ ਸ਼ਾਹ ਤੇ ਮੋਦੀ ਦੀ ਲੋੜ ਆ, ਔਰ ਫਿਰ ਇੰਡਸਟਰੀ ਦੀ ਲੋੜ ਆ। ਬਾਕੀ ਕੋਈ ਕਹਿੰਦਾ ਢੱਠੇ ਖੂਹ ਚ ਪੈਣ, ਕੋਈ ਰੌਲਾ ਨਹੀਂ ਹੈਗਾ। ਮੈਂ ਕਹਿੰਦਾ ਭਰਾਓ, ਤੁਸੀਂ ਲਗਾਤਾਰ ਦੇਖ ਰਹੇ ਹੋ ਇਹਨਾਂ ਮਸਲਿਆਂ ਤੇ ਪੂਰੇ ਪੰਜਾਬ ਦੇ ਅੰਦਰ ਐਮਐਲਏ ਤੇ ਮੰਤਰੀਆਂ ਦਾ ਵਿਰੋਧ ਹੋ ਰਿਹਾ। ਕਿਤੇ ਆ ਰਹੀ ਖਬਰ?
ਮਾਂ ਮਰ ਜੇ ਕਿ ਕੋਈ ਵਿਖਾ ਦੇਣ। ਮੈਂ ਨਹੀਂ ਕਹਿੰਦਾ ਸਾਰਾ ਮੀਡੀਆ, ਕੋਈ ਸੋਸ਼ਲ ਮੀਡੀਆ ਤੇ ਨੈਟਵਰਕਿੰਗ ਜਾਂ ਕੁਝ ਥੋੜਾ ਮੀਡੀਆ। ਰੋਜ਼ ਕੱਲ ਗੁਰਦਾਸਪੁਰ ਦੇ ਵਿੱਚ ਜਿਵੇਂ ਐਮਐਲਏ ਨੂੰ ਘੇਰ ਕੇ ਸਵਾਲ ਜਵਾਬ ਹੋਇਆ, ਮਾਲਵੇ ਵਿੱਚ ਕੱਲ ਈਟੀਓ ਆਇਆ ਸੀਗਾ, ਗੁੰਨੋਵਾਲ ਦੇ ਵਿੱਚੋਂ ਭੱਜ ਨਿਕਲਿਆ ਈਟੀਓ, ਬਿਜਲੀ ਮੰਤਰੀ ਆ ਸਾਡਾ, ਭੱਜ ਨਿਕਲਿਆ ਉੱਥੋਂ। ਠੀਕ ਹੈ ਜੀ। ਇਸ ਕਰਕੇ ਬਹੁਤ ਸਾਰੇ ਥਾਵਾਂ ਤੇ ਸਾਰੇ ਪੰਜਾਬ ਦੇ ਅੰਦਰ ਮੰਤਰੀਆਂ ਤੇ ਐਮਐਲਏਆਂ ਦਾ ਵਿਰੋਧ ਹੋ ਰਿਹਾ। ਕਿਤੇ ਖਬਰ ਨਹੀਂ ਚਲਾਉਣੀ ਹੈਗੀ, ਨਹੀਂ ਚਲਾਉਣੀ। ਕਿਉਂ ਚਲਾਉਣ? ਉਹ ਕਹਿੰਦੇ ਵੀ ਇਹ ਤਾਂ ਪਰਸੈਪਸ਼ਨ ਉਲਟ ਬਣ ਜੂ। ਇਧਰਲੇ ਪਾਸੇ ਘੁਮਾ ਕੇ ਰੱਖੋ ਗੱਲਾਂ। ਠੀਕ ਹੈ ਜੀ। ਸੋ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੂਸਰਾ ਮੇਰੀ ਬੇਨਤੀ ਹੈ ਵੀ ਬਹੁਤ ਸਾਰੇ ਥਾਵਾਂ ਤੇ ਕਣਕ ਨੂੰ ਅੱਗ ਲੱਗੀ ਪੰਜਾਬ ਅੰਦਰ, ਭਾਵੇਂ ਹਜੇ ਮਾਲਵੇ ਵਿੱਚ ਕੁਝ ਖਬਰਾਂ ਆਈਆਂ, ਕਿਤੇ ਖਬਰ ਨਹੀਂ ਹੈ, ਨਹੀਂ ਚਲਾਉਣਗੇ। ਹਾਂ, ਮੈਂ ਅੱਜ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਭਰਾਓ, ਨਾੜ ਨੂੰ ਅੱਗ ਨਾ ਲਾਇਓ। ਠੀਕ ਹੈ ਜੀ। ਕੋਸ਼ਿਸ਼ ਕਰਿਓ ਵੀ ਉਦਾਂ ਆਪਾਂ ਜ਼ਮੀਨ ਵਾਹ ਕੇ ਵਿੱਚ ਇਹਨੂੰ ਗਾਲੀਏ, ਔਰ ਕੋਸ਼ਿਸ਼ ਇਹ ਵੀ ਹੋਵੇ ਵੀ ਸੜਕ ਦੇ ਨੇੜੇ ਖਾਸ ਕਰਕੇ ਖਿਆਲ ਰੱਖਿਆ ਜਾਵੇ, ਕਿਉਂਕਿ ਅਰ ਮੈਂ ਤੁਹਾਨੂੰ ਕਹਿ ਦਿੰਦਾ, ਇਹ IT cell Bhajpa ਦਾ ਕਰੋੜਾਂ ਦਾ IT cell, Aam Aadmi the IT cell ਤਿਆਰ ਬੈਠਾ ਤੁਹਾਡੇ ਖਿਲਾਫ ਨੈਰੇਟਿਵ ਬਣਾਉਣ ਨੂੰ। ਮੇਨ ਸਟ੍ਰੀਮ ਮੀਡੀਆ ਤਿਆਰ ਬੰਦੂਕਾਂ ਤਾਣ ਕੇ ਖੜਾ ਜੇ। ਜਿੱਦਣ ਕਦੇ ਇੱਕ ਅੱਧੀ ਘਟਨਾ ਪੰਜਾਬ 'ਚ ਆ ਗਈ, ਨਾੜ ਨੂੰ ਅੱਗ ਲੱਗੀ ਹੋਈ ਸੜਕ ਤੇ, ਕਦੇ ਕੋਈ ਰੱਬ ਨਾ ਕਰੇ ਇਹੋ ਜਿਹੀ ਗੱਲ ਹੋਵੇ, ਵੇਖਿਓ ਕਿੱਦਾਂ ਕਾਂ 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 ਮੀਡੀਆ ਸਾਰੀ ਦਿਹਾੜ ਮੈਰਾਥਨ ਚੱਲਣੀਆਂ ਲਾਈਵ ਟੈਲੀਕਾਸਟ। ਔਰ ਹੁਣ ਜੇ ਕਿਸਾਨਾਂ ਦੀ ਫਸਲ ਨੂੰ ਅੱਗ ਲੱਗਣੀ ਆ, ਹੁਣ ਨਹੀਂ ਕਿਸੇ ਵੇਖਣਾ ਸੀ ਤੇ ਕਹਿੰਦੇ ਕੇਂਦਰ ਨੂੰ ਵੀ ਆਪਣਾ ਪੋਰਟਲ ਖੋਲ ਕੇ ਰੱਖੋ ਹੁਣ ਦਿੱਲੀ ਵਾਲਾ, ਪਤਾ ਲੱਗ ਜੇ ਵੀ ਕਣਕ ਨੂੰ ਅੱਗ ਕਿੱਥੇ ਲੱਗੀ ਆ ਤੇ ਪੰਜਾਬ ਸਰਕਾਰ ਨੇ ਕਿਹੜੇ ਫਾਇਰ ਬ੍ਰਿਗੇਡਾਂ ਦਾ ਪ੍ਰਬੰਧ ਕੀਤਾ ਵਾ। ਕੋਈ ਪ੍ਰਬੰਧ ਨਹੀਂ ਹੈਗਾ। ਮੰਡੀ 'ਚ ਵੀ ਕੋਈ ਪ੍ਰਬੰਧ ਨਹੀਂ ਹੈਗਾ। ਤੁਸੀਂ ਜਾ ਕੇ ਦੇਖੋਗੇ ਜਦੋਂ ਹੁਣ ਮਾਲ ਮਾਝੇ ਦੀ ਹਜੇ ਕਣਕ ਵੀਹ ਤੱਕ ਆਉਣੀ ਆ, ਮਾਲਵੇ 'ਚ ਹਜੇ ਕੰਮ ਸ਼ੁਰੂ ਹੋਇਆ ਵਾ। ਇਸ ਕਰਕੇ ਭਰਾਓ ਸਾਨੂੰ ਇਕੱਠੇ ਹੋ ਕੇ ਤਿਆਰੀ ਕਰਨੀ ਪਊਗੀ ਅਗਲੇ ਮੋਰਚੇ ਦੀ। ਅਗਲੇ ਮੋਰਚੇ ਵਿੱਚ ਤਿਆਰੀ ਹੋ ਕੇ ਜੁਟੋ। ਔਰ ਜਿਵੇਂ ਅਸੀਂ ਪੂਰੇ ਪੰਜਾਬ ਦੇ ਅੰਦਰ ਮਾਤਾਵਾਂ ਭੈਣਾਂ ਦੀਆਂ ਕਮੇਟੀਆਂ ਬਣਾ ਰਹੇ ਹਾਂ, ਉਹਦੀਆਂ ਤਿਆਰੀਆਂ ਕਰ ਰਹੇ ਹਾਂ, ਇਹ ਬਹੁਤ ਵਧੀਆ ਗੱਲ। ਅੱਧੀ ਆਬਾਦੀ ਆ ਸਾਡੇ ਪੰਜਾਬ ਦਾ, ਦੇਸ਼ ਦਾ, ਔਰਤਾਂ ਤੇ ਔਰਤਾਂ ਤੋਂ ਬਗੈਰ ਮੋਰਚੇ ਜਿੱਤੇ ਨਹੀਂ ਜਾ ਸਕਦੇ। ਆਉਣ ਵਾਲੇ ਸਮੇਂ ਵਿੱਚ ਜਿੰਨਾ ਜਿੰਨਾ ਇਲਾਕਿਆਂ ਵਿੱਚ ਪੂਰੇ ਜ਼ੋਰ ਨਾਲ ਲਾ ਕੇ ਆਪਾਂ ਉਹ ਤਿਆਰੀ ਕਰੀਏ। ਔਰ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ, ਭਾਜਪਾ ਦੇ ਐਮਐਲਏ, ਮੰਤਰੀ, ਚਾਹੇ ਮੁੱਖ ਮੰਤਰੀ ਜਿੱਥੇ ਜਿੱਥੇ ਆਉਣਗੇ, ਉੱਥੇ ਉੱਥੇ ਜਿਹੜਾ ਵਾ ਉਹਨਾਂ ਨੂੰ ਸਵਾਲ ਜਵਾਬ ਕੀਤੇ ਜਾਣਗੇ। ਮੀਡੀਆ ਤੁਹਾਨੂੰ ਨਹੀਂ ਵਿਖਾਲੂਗਾ, ਕੋਈ ਗੱਲ ਨਹੀਂ, ਆਪਣਾ ਕੰਮ ਕਰੀ ਜਾਓ। ਇਹ ਆਉਣ ਵਾਲੇ ਸਮੇਂ ਵਿੱਚ ਇਹਨਾਂ ਗੱਲਾਂ ਦੇ ਜਵਾਬ ਮਿਲਣਗੇ। ਮੈਨੂੰ ਬਹੁਤ ਸਾਰੇ ਵੀਰ ਆਂਦੇ ਥੋੜਾ ਜਿਹਾ ਅਕਾਲੀ ਦਲ ਬਾਰੇ ਬੋਲੋ। ਮੈਂ ਕਿਹਾ ਭਾਈ ਕੀ ਬੋਲਣਾ, ਇਹਨਾਂ ਦਾ ਕੁਝ ਰਿਹਾ ਨਹੀਂ। ਜਿਹੜੇ ਕੇਂਦਰ ਚਾਹੁੰਦਾ ਵੀ ਆਪੋ ਚ ਉਹਦੀ ਨਿਸ਼ਾਨੇ ਲਾਉਣ। ਹੁਣ ਜਿਹੜਾ ਵੀ ਅਕਾਲੀ ਦਲ ਦੇ ਵਿੱਚ ਪਰਿਵਾਰ ਆ, ਮੈਂ ਕਿਸੇ ਦਾ ਨਹੀਂ ਹੱਕ 'ਚ ਬੋਲਦਾ ਕੋਈ, ਜਾਂ ਕਿਸੇ ਦੇ ਅਸੀਂ ਵਿਰੋਧੀ ਨਹੀਂ ਹੈਗੇ। ਕੋਈ ਕਹਿੰਦਾ ਅਸੀਂ ਆ ਕੂੜਾ ਸਾਂਭਣ ਵਾਲੇ ਆ, ਕੋਈ ਕਹਿੰਦਾ ਅਸੀਂ ਆ, ਕੋਈ ਕਹਿੰਦਾ ਅਸੀਂ ਆ। ਇਹ ਸਰਕਾਰਾਂ ਖਿਲਾਫ ਤਾਂ ਘੱਟ ਵਰ ਰਹੇ ਨੇ, ਆਪੋ ਚ ਉਹਦੀ ਜ਼ਿਆਦਾ ਵਰ ਰਹੇ ਨੇ। ਕੇਂਦਰ ਐਂ ਹੀ ਚਾਹੁੰਦਾ ਹੈਗਾ। ਤੋ ਅਸੀਂ ਤਾਂ ਸਿਰਫ ਇਹ ਕਹਿੰਦੇ ਆ ਵੀ ਦਿੱਲੀ ਨਾਲ ਜੋਟੀ, ਜਿਹੜਾ ਦਿੱਲੀ ਨਾਲ ਜੋਟੀ ਪਾਊਗਾ ਉਹ ਪੰਜਾਬ ਦਾ ਨਹੀਂ ਹੋਊਗਾ, ਉਹ ਪੰਥ ਦਾ ਨਹੀਂ ਹੋਊਗਾ। ਔਰ ਖਾਸ ਕਰਕੇ ਆਰਐਸਐਸ ਨਾਲ, ਆਰਐਸਐਸ ਨਾਲ ਜੋਟੀ ਕਿਹੜੀ ਬਈ ਚੰਗੀ ਬਈ? ਆਰਐਸਐਸ ਨਾਲ ਕਿਹੜੀ ਜੋਟੀ? ਆਰਐਸਐਸ ਦਾ ਪੰਥ ਨਾਲ ਕੋਈ ਰੌਲਾ ਹੀ ਨਹੀਂ ਹੈਗਾ, ਉਹਦੀ ਵਿਚਾਰਧਾਰਾ ਅੱਡ ਆ। ਔਰ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦੀ ਇੱਕ ਸੌ ਚੌਂਤੀਵੀਂ ਜਯੰਤੀ ਹੈ, ਜਨਮ ਦਿਨ ਆ। ਸੋ ਸਾਰੇ ਉਹਨਾਂ ਨੇ ਮੰਨਣ ਵਾਲਿਆਂ ਨੂੰ ਮੁਬਾਰਕਾਂ। ਕੱਲ ਖਾਲਸੇ ਦਾ ਸਾਜਨਾ ਦਿਵਸ ਲੰਘ ਕੇ ਗਿਆ, ਸਾਰਿਆਂ ਨੂੰ ਮੁਬਾਰਕਾਂ। ਮੈਂ ਦੋ ਗੱਲਾਂ ਕਰਕੇ ਸਮਾਪਤੀ ਕਰ ਲੈਣੀ ਆ। ਇੱਕ ਤਾਂ ਅੱਜ ਭਾਜਪਾ ਨੂੰ ਲੋੜ ਆ, ਭੀਮ ਰਾਓ ਅੰਬੇਦਕਰ ਜੀ ਬੜਾ ਬੜਾ ਜ਼ੋਰ ਲੱਗਾ ਹੋਇਆ ਉਹਦਾ ਦੇਸ਼ ਭਰ ਦੇ ਵਿੱਚ, ਉਹਦੇ ਨਾਂ ਤੇ ਮੈਰਾਥਾਨਾਂ ਕਰਨਾ ਆ। ਭਗਵੰਤ ਮਾਨ ਨੂੰ ਲੱਗਦਾ ਪਿਆ ਕਿ ਇਹਨੂੰ ਲੋੜ ਨਹੀਂ, ਅਗਲੇ ਸਾਲ ਇਹਨੂੰ ਲੋੜ ਹੋਊ, ਅਗਲੇ ਸਾਲ ਇਹ ਵੀ ਨਿਕਲੂਗਾ। ਉਹ ਭਾਜਪਾ, ਉਹ ਆਰਐਸਐਸ ਜਿਹੜੀ ਉੱਨੀ ਸੌ ਉਨਾਹਠ ਦੇ ਵਿੱਚ ਦਸੰਬਰ ਅਰਥੀਆਂ ਸਾੜਦੀ ਬਾਬਾ ਭੀਮ ਰਾਓ ਅੰਬੇਦਕਰ ਦੀਆਂ, ਉਹਨੂੰ ਲੋੜ ਪੈ ਗਈ ਅੱਜ। ਜਿਹਦੇ ਰਾਜਸਥਾਨ ਦੇ ਮੰਤਰੀ ਜਿਹੜੇ ਗੰਗਾ ਜਲ ਸੁੱਟ ਕੇ ਪਹਿਲੋਂ ਸਫਾਈ ਕਰਦੇ ਹੈਗੇ ਆ ਮੰਦਰ ਦੀ, ਉਹ ਉਹ ਆਰਐਸਐਸ, ਉਹ ਭਾਜਪਾ ਹੁਣ ਅੰਬੇਦਕਰ ਦੀਆਂ ਲੰਮੀਆਂ ਰੈਲੀਆਂ, ਉਹਦੀਆਂ ਜਯੰਤੀਆਂ ਮਨਾਊਗੀ। ਇਹਦੋਂ ਗਾਹਾਂ ਉਹ ਆਰਐਸਐਸ, ਉਹ ਭਾਜਪਾ ਜਿਹੜੀ ਪਿੰਡਾਂ ਦੇ ਵਿੱਚ ਯੂਪੀ ਜਾਂ ਮੱਧ ਪ੍ਰਦੇਸ਼ ਹੋਰਨਾਂ ਮੁਲਕਾਂ 'ਚ ਦਲਿਤਾਂ ਨੂੰ ਘੋੜੀ ਚੜ੍ਹਨ ਤੇ ਡਾਂਗ ਫੇਰਦੀ ਹੈਗੀ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮਾਂ ਤੇ ਡਾਂਗ ਫੇਰਦੀ ਹੈਗੀ ਆ। ਔਰ ਉਹ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਆ ਦਸੰਬਰ ਦੇ ਵਿੱਚ ਮੈਂ ਤੁਸੀਂ ਦੇਖਿਆ ਹੋਣਾ ਕਿ ਜਨਵਰੀ 'ਚ ਆ ਜਿਵੇਂ ਪਾਰਲੀਮੈਂਟ 'ਚ ਬੋਲ ਰਹੇ ਸੀ ਅੰਬੇਦਕਰ ਅੰਬੇਦਕਰ ਅੰਬੇਦਕਰ, ਕਹਿੰਦਾ ਜਿਹੜਾ ਇੰਨਾ ਰੱਟਾ ਲਾਉਂਦੇ, ਇੰਨਾ ਤੁਸੀਂ ਰੱਬ ਦਾ ਨਾਂ ਲਿਆ ਹੁੰਦਾ ਤੇ ਜਿਹੜਾ ਪਾਰ ਤਾਰਾ। ਇਹ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਦੇਸ਼ ਦੀ ਪਾਰਲੀਮੈਂਟ ਵਿੱਚ ਕਿਹਾ ਸੀਗਾ। ਔਰ ਅੱਜ ਇਹਨਾਂ ਨੂੰ ਬਾਬਾ ਭੀਮ ਰਾਓ ਅੰਬੇਦਕਰ ਯਾਦ ਆ ਰਿਹਾ ਕਿਉਂਕਿ ਵੋਟਾਂ ਚਾਹੀਦੀਆਂ। ਹੁਣ ਦਲਿਤ ਯਾਦ ਆ ਰਹੇ ਆ ਵੀ ਯੂਪੀ ਦੀਆਂ ਇਲੈਕਸ਼ਨਾਂ ਆ ਗਈਆਂ ਤਾਂ ਅਸੀਂ ਗੱਲਾਂ ਕਰਨੀ। ਤੋ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਇਹਨਾਂ ਨਾਲ। ਦੂਸਰਾ, ਖਾਲਸੇ ਦਾ ਸਾਜਨਾ ਦਿਵਸ ਬਹੁਤ ਅਹਿਮ ਸਮੇਂ ਆਇਆ। ਗੁਰੂ ਸਾਹਿਬ ਨੇ ਖਾਲਸੇ ਨੂੰ ਜਬਰ ਜ਼ੁਲਮ ਦੇ ਖਿਲਾਫ ਲੜਨ ਲਈ, ਮਜ਼ਲੂਮਾਂ ਨਿਹੱਤੇ ਲੋਕਾਂ ਦੇ ਹੱਕ ਦੇ ਵਿੱਚ ਲੜਨ ਦੀ ਪ੍ਰੇਰਣਾ ਦਿੱਤੀ ਸੀ। ਅੱਜ ਜਿਵੇਂ ਕਾਰਪੋਰੇਟ ਜਿਵੇਂ ਅਮਰੀਕਾ ਪੂਰੀ ਦੁਨੀਆ ਦੇ ਵਿੱਚ ਹਾਵੀ ਹੋ ਰਿਹਾ ਔਰ ਜਿਵੇਂ ਪੰਜਾਬ ਦਾ ਨਾਮੋ ਨਿਸ਼ਾਨ ਬਣਾਉਣ ਦਾ ਯਤਨ ਹੋ ਰਿਹਾ, ਜਿਵੇਂ ਕਾਰਪੋਰੇਟ ਸਾਡੀਆਂ ਜ਼ਮੀਨਾਂ ਤੇ ਹਮਲਾਵਰ ਹੋ ਰਿਹਾ, ਜਿਵੇਂ ਆਰਐਸਐਸ ਰਲ ਕੇ ਸਾਡੇ ਸੱਭਿਆਚਾਰ ਤੇ ਹਮਲਾ ਕਰ ਰਹੀ ਆ, ਜਿਵੇਂ ਮੋਦੀ ਤੇ ਅਮਿਤ ਸ਼ਾਹ ਦੇ ਸਾਹਮਣੇ ਸਾਡਾ ਮੁੱਖ ਮੰਤਰੀ ਗੋਡੇ ਟੇਕ ਗਿਆ ਔਰ ਔਰ ਸਮਝੌਤਾ ਕਰ ਗਿਆ ਉਹਨਾਂ ਨਾਲ ਵੀ ਭਾਵੇਂ ਬੋਲੀ ਜਿਹੜੀ ਮਰਜ਼ੀ ਰਵੇ, ਇਹ ਸਫਾਈਆਂ ਜਿਹੜੀਆਂ ਮਰਜ਼ੀ ਦੇਣ। ਅੱਜ ਅੱਜ ਸਟਾਲਿਨ ਜਿਹੜਾ ਤਾਮਿਲਨਾਡੂ ਦਾ ਮੁੱਖ ਮੰਤਰੀ, ਉਹਦੇ ਮਗਰ ਪਏ ਹੋਏ ਆ ਸਾਰੇ। ਔਰ ਜਿਵੇਂ ਇਹ ਵਿਕਾਊ ਹੋਏ ਨੇ, ਅੱਜ ਖਾਲਸੇ ਦੀ ਬਹੁਤ ਅਹਿਮ ਲੋੜ ਆ ਵੀ ਉਹ ਮੈਦਾਨ ਦੇ ਵਿੱਚ ਉਤਰੇ ਔਰ ਜਿਹੜੇ ਜ਼ਬਰ ਜ਼ੁਲਮ ਕਰਨ ਵਾਲੇ ਲੋਕ ਆ ਉਹਨਾਂ ਖਿਲਾਫ ਡਟੇ। ਔਰ ਹੁਣ ਭਰਾਓ, ਭਾਵੇਂ ਗੁਰੂ ਘਰ ਕਿਸੇ ਨੂੰ ਵੀ ਆਉਣ ਦਾ ਹੱਕ ਆ, ਮਲਕ ਭਾਗੋ ਬੜੇ ਆਉਂਦੇ ਜੇ ਗੁਰਦੁਆਰੇ 'ਚ, ਠੀਕ ਆ। ਇੱਕ ਹਰਿਆਣੇ ਦਾ ਮਲਕ, ਵੱਡਾ ਮਲਕ ਭਾਗੋ, ਜਿਹਨੂੰ ਸੈਣੀ ਸਾਹਿਬ ਕਹਿੰਦੇ ਆ, ਇਸ ਵੇਲੇ ਗੁਰਦੁਆਰੇ ਜਾ ਕੇ ਕਹਿੰਦਾ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੁਣ ਮੋਦੀ ਜੀ ਜਿਹੜਾ ਵਾ ਦੇਸ਼ ਨੂੰ ਵਿਕਾਸ ਦੇ ਰਾਹ ਤੇ ਲੈ ਕੇ ਜਾਣਗੇ। ਕਿਹੜਾ ਮੋਦੀ ਸਾਹਿਬ ਜਿਹੜਾ ਵੇਚਣ ਤੇ ਲੱਗੇ ਹੋਏ ਪੂਰੇ ਦੇਸ਼ ਨੂੰ। ਮਲਕ ਭਾਗੋ ਮੱਥਾ ਬਹੁਤ ਟੇਕਦੇ ਆ, ਗੱਲਾਂ ਗੁਰੂ ਸਾਹਿਬਾਨ ਦੀਆਂ ਔਰ ਔਰ ਕੰਮ ਕਰਤੂਤਾਂ ਸਾਰੀਆਂ ਮਲਕ ਭਾਗੋ ਵਾਲੀਆਂ। ਤੋਂ ਇਹਨਾਂ ਮਲਕ ਭਾਗਵਾਂ ਤੋਂ ਵੀ ਸਾਨੂੰ ਸੁਚੇਤ ਰਹਿਣਾ ਚਾਹੀਦਾ ਵਾ ਜਿਹੜੇ ਇਹ ਕੁਝ ਕਰ ਰਹੇ ਆ। ਸੋ ਤੁਹਾਡੇ ਨਾਲ ਫਿਰ ਵੀ ਵਿਚਾਰ ਚਰਚਾ ਕਰ ਦਾਂਗੇ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਕੇ ਦੇਸ਼ ਦੁਨੀਆ ਤੱਕ ਪਹੁੰਚਾ ਦਿਓ ਔਰ ਤਗੜੇ ਹੋ ਕੇ ਡਟੇ ਰਹੋ। ਕੱਲੀ ਕੱਲੀ ਗੱਲ ਦਾ ਮੋਦੀ ਜੀ, ਭਗਵੰਤ ਮਾਨ ਜੀ, ਐ ਹਿਸਾਬ ਲਾਂਗੇ, ਛੱਡਦੇ ਕੋਈ ਗੱਲ ਨਹੀਂ ਹੈ। ਕੱਲੇ ਕੱਲੇ ਦਾ ਹਿਸਾਬ ਇਹ ਪੰਜਾਬੀਆਂ ਨੇ ਲੈਣਾ ਵਾ ਔਰ ਲਵਾਂਗੇ, ਛੱਡਦੇ ਨਹੀਂ ਹੁੰਦੇ ਕਦੀ। ਮਤ ਸੋਚਿਓ, ਠੀਕ ਆ, ਤੁਹਾਡੇ ਕੋਲੇ ਬਹੁਤ ਵੱਡਾ ਸਰਮਾਇਆ ਦੁਨੀਆ ਦਾ, ਤੁਸੀਂ ਸਾਡੀਆਂ ਗੱਲਾਂ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਰੋਲ ਸਕਦੇ ਜੇ, ਇਹ ਚ ਕੋਈ ਰੌਲਾ ਨਹੀਂ, ਤੁਸੀਂ ਬਹੁਤ ਵੱਡੇ ਜੇ। ਪਰ ਲੋਕ ਆ, ਲੋਕਾਂ ਨੂੰ ਵੱਡਾ ਕੋਈ ਨਹੀਂ ਹੁੰਦਾ ਹੁੰਦਾ। ਪਿੰਡਾਂ ਦੀਆਂ ਸੱਥਾਂ ਨੇ ਹਿਸਾਬ ਲੈਣਾ, ਪਿੰਡ ਹਰ ਪਿੰਡ ਸ਼ੰਭੂ ਤੇ ਖਨੌਰੀ ਬਣੂਗਾ ਤੁਹਾਡੇ ਕੋਲ। ਵੇਖਿਓ, ਕੱਲੀ ਕੱਲੀ ਗੱਲ ਦਾ ਅਮਿਤ ਸ਼ਾਹ ਜੀ, ਮੋਦੀ ਜੀ, ਭਗਵੰਤ ਮਾਨ ਜੀ ਹਿਸਾਬ ਲਾਂਗੇ ਔਰ ਤੁਹਾਨੂੰ ਹਿਸਾਬ ਦੇਣਾ ਪੈਣਾ ਵਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।